ਕੋਈ ਕਹਿ ਦਿੰਦਾ ਉਹ ਮੇਰੇ ਹੱਥਾਂ ਦਾ ਅਚਾਰ ਹੀ ਕਾਮਯਾਬ ਆ, ਹੈਂ। ਕੋਈ ਕਹਿ ਦਿੰਦਾ ਸਾਡਾ ਫਲਾਨਾ ਰਿਸ਼ਤੇਦਾਰ ਪਾਉਂਦਾ, ਉਹ ਨਹੀਂ ਖਰਾਬ ਹੁੰਦਾ ਅਚਾਰ। ਪਰ ਮੈਂ ਕਹਿੰਦਾ ਅਸੀਂ ਪਾਇਆ ਜੀ ਮਿਰਚਾਂ ਦਾ ਅਚਾਰ, ਠੀਕ ਆ, ਤੇ ਇਹ ਨਹੀਂ ਹੁੰਦਾ ਖਰਾਬ ਕਈ ਸਾਲ। ਜਿੰਨਾ ਚਿਰ ਮਿਰਚਾਂ ਮੁੱਕਦੀਆਂ ਨਹੀਂ, ਇਹ ਖਰਾਬ ਹੀ ਨਹੀਂ ਹੁੰਦੀਆਂ, ਉੱਲੀ ਨਹੀਂ ਲੱਗਦੀ ਇਹਨਾਂ ਨੂੰ, ਠੀਕ ਆ। ਜਵਾਕ ਨੂੰ ਤੁਸੀਂ ਸਕੂਲ ਭੇਜਿਆ ਕਰੋ, ਰੋਟੀ 'ਚ ਪਾ ਦਿਆ ਕਰੋ, ਸਾਰੀ ਰੋਟੀ ਮੈਡਮ ਖਾ ਜਾਇਆ ਕਰੂਗੀ, ਇੰਨਾ ਸਵਾਦ ਬਣੂਗਾ, ਠੀਕ ਆ। ਤੇ ਜਵਾਕ ਨੂੰ ਵੀ ਉਹ ਕਹੂਗੀ, ਲਾਡ ਹੀ ਕਰੀ ਜਾਇਆ ਕਰੂਗੀ ਵੀ ਕੱਲ੍ਹ ਨੂੰ ਫੇਰ ਇਹੀ ਅਚਾਰ ਲੈ ਕੇ ਆਈਂ। ਤੇ ਇਹ ਬਣਦਾ ਕਿਵੇਂ ਆ, ਅੱਜ ਤੁਹਾਨੂੰ ਦੱਸਦੇ ਹਾਂ ਸਾਰਾ, ਠੀਕ ਆ।
ਆਪਾਂ ਪੰਜ ਕਿਲੋ ਇਹ ਮਿਰਚਾਂ ਲਈਆਂ, ਇਹਦੇ ਵਿੱਚ ਨਾ ਡੰਡੀਆਂ ਵੀ ਉਤਾਰ ਦੇਣੀਆਂ। ਜਿਹੜਾ ਹੁਣ ਆਪਾਂ ਅਚਾਰ ਥੋੜ੍ਹੇ ਦਿਨਾਂ ਲਈ ਪਾਉਣੇ ਹੁੰਦੇ, ਉਹ ਤਾਂ ਕਈ ਵਾਰੀ ਆਪਾਂ ਤਲਦੇ ਹੁੰਦੇ ਹਾਂ, ਮਿਰਚਾਂ ਡੰਡੀਆਂ ਨਾਲ ਰੱਖ ਲੈਂਦੇ ਹਾਂ। ਇਹ ਤੁਸੀਂ ਡੰਡੀਆਂ ਵੀ ਜਿਹੜੀਆਂ ਉਤਾਰ ਦੇਣੀਆਂ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਵਾਸ਼ ਕਰਨਾ, ਇੱਦਾਂ ਮਸਲ ਮਸਲ ਕੇ ਜਿਵੇਂ ਧੋਣਾ ਵੀ ਕੋਈ ਵੀ ਮਿੱਟੀ ਕਿਰਕ ਨਾ ਰਵੇ। ਅਤੇ ਇੱਕ ਇਹਦੇ ਵਿੱਚ ਜਿਹੜੀਆਂ ਵੀ ਅੱਧੀਆਂ ਮਿਰਚਾਂ ਹੁੰਦੀਆਂ, ਜਿਵੇਂ ਹਾਫ, ਉਹ ਕੱਢ ਦੇਣੀਆਂ। ਸਾਬਤੀਆਂ ਸਾਬਤੀਆਂ ਮਿਰਚਾਂ ਹੀ ਲੈਣੀਆਂ ਤਾਂ ਕਿ ਮਿਰਚਾਂ ਦੇ ਵਿੱਚ ਬਿਲਕੁਲ ਵੀ ਪਾਣੀ ਨਾ ਰਹੇ। ਜਿੰਨਾ ਮਿਰਚਾਂ ਦੇ ਵਿੱਚ ਪਾਣੀ ਰਹਿ ਜਾਂਦਾ ਹੁੰਦਾ ਨਾ ਜਦੋਂ ਆਪਾਂ ਧੋਣੇ ਆ, ਤਾਂ ਫਿਰ ਉਹ ਅਚਾਰ ਨੂੰ ਜਿਹੜਾ ਉਹ ਖਰਾਬ ਕਰ ਦਿੰਦੀਆਂ। ਇੱਦਾਂ ਸਾਬਤੀਆਂ ਸਾਬਤੀਆਂ ਮਿਰਚਾਂ ਧੋ ਕੇ, ਡੰਡੀਆਂ ਲਾਹ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਮਤਲਬ ਸੁਕਾ ਲੈਣਾ। ਇੱਕ ਦੋ ਘੰਟੇ ਪੱਖੇ ਥੱਲੇ ਸੁਕਾ ਲਓ, ਬੇਸ਼ੱਕ ਤੁਸੀਂ ਬਾਹਰ ਆ ਜਿਹੜਾ ਧੁੱਪ 'ਚ ਇਹਨਾਂ ਨੂੰ ਸੁਕਾ ਲਓ। ਅਤੇ ਬਹੁਤ ਵਧੀਆ ਜਿਹੜਾ ਇਹ ਅਚਾਰ ਆ, ਟੇਸਟੀ ਵੀ ਬਣੇਗਾ। ਇਹਦੇ ਵਿੱਚ ਆਪਾਂ ਅਦਰਕ ਅਤੇ ਲਸਣ ਦਾ ਜਿਹੜਾ ਉਹ ਵੀ ਯੂਜ਼ ਕਰਾਂਗੇ। ਅਤੇ ਬਾਕੀ ਜਿੰਨਾ ਟਾਈਮ ਇਹ ਮਰਜ਼ੀ ਪਿਆ ਰਵੇ, ਖਰਾਬ ਨਹੀਂ ਹੁੰਦਾ। ਅਦਰਕ ਲਸਣ ਆ ਜਿਹੜਾ ਵਾਈ ਲਈ ਵੀ, ਜਿਵੇਂ ਆਪਾਂ ਲਸਣ ਖਾਂਦੇ ਹਾਂ। ਅਤੇ ਹੁਣ ਇਹ ਮਿਰਚਾਂ ਚੰਗੀ ਤਰ੍ਹਾਂ ਮੈਂ ਸੁਕਾ ਲਈਆਂ ਅਤੇ ਸਭ ਤੋਂ ਪਹਿਲਾਂ ਤੁਸੀਂ ਹੱਥਾਂ 'ਤੇ ਤੇਲ ਲਗਾਉਣਾ, ਜੇ ਗਲਵਜ਼ ਤੁਸੀਂ ਪਹਿਨ ਸਕਦੇ ਹੋ ਤਾਂ ਗਲਵਜ਼ ਪਹਿਨ ਲਿਓ। ਹੱਥਾਂ 'ਤੇ ਤੇਲ ਲਗਾ ਲੈਣਾ ਤਾਂ ਕਿ ਜਿਹੜੀ ਆਪਣੇ ਹੱਥ ਉਹ ਮੱਚਣ ਨਾ ਬਾਅਦ 'ਚ, ਕਿਉਂਕਿ ਮਿਰਚਾਂ ਕੌੜੀਆਂ ਹੁੰਦੀਆਂ ਅਤੇ ਹੱਥ ਬਾਅਦ 'ਚ ਮੱਚਦੇ ਰਹਿੰਦੇ ਆ। ਅਤੇ ਇੱਦਾਂ ਦੋ ਦੋ ਫਾੜਾਂ ਕਰਨੀਆਂ, ਅਲੱਗ-ਅਲੱਗ ਕਰ ਲੈਣੀਆਂ। ਜਿਵੇਂ ਇੱਕ ਇਕੱਲਾ ਚੀਰ ਜਿਹਾ ਨਹੀਂ ਪਾਉਣਾ, ਜਿਵੇਂ ਮਿਰਚ ਦੇ ਵਿੱਚ ਕਈ ਵਾਰੀ ਆਪਾਂ ਇਕੱਲਾ ਚੀਰ ਪਾ ਕੇ ਅਚਾਰ ਬਣਾ ਲੈਂਦੇ ਹਾਂ। ਇੱਦਾਂ ਮਤਲਬ ਦੋ ਦੋ ਫਾੜੀਆਂ ਜਿਹੜੀਆਂ ਕਰਕੇ ਉੱਦਾਂ ਤੁਸੀਂ ਕਰ ਲੈਣੀਆਂ। ਜਿਹੜੇ ਮੋਟੇ ਮੋਟੇ ਬੀਜ ਆ, ਉਹ ਤੁਸੀਂ ਉਤਾਰ ਦੇਣੇ ਆ ਅਤੇ ਮਤਲਬ ਝਾੜ ਦੇਣੇ, ਜਿੰਨੇ ਕੁ ਰਹਿ ਗਏ ਵਿੱਚ ਉਹ ਕੋਈ ਗੱਲ ਨਹੀਂ, ਕਿਉਂਕਿ ਮਿਰਚ ਬੀਆਂ ਨਾਲ ਵੀ ਜਿਹੜਾ ਟੇਸਟ ਹੁੰਦਾ ਹੈ ਨਾ ਮਿਰਚਾਂ ਦਾ। ਤਾਂ ਸਾਰੇ ਬੀਜ ਵੀ ਨਹੀਂ ਕੱਢਣੇ, ਜਿੰਨੇ ਕੁ ਝੜ ਗਏ ਬਸ ਉਹ ਮੋਟੇ ਮੋਟੇ ਜਿਹੜੇ ਤੁਸੀਂ ਝਾੜ ਦੇਣੇ ਆ। ਮੈਂ ਵੀਰਪਾਲ ਕੌਰ ਸੇਖੋਂ। ਜਾਂ ਤੋਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਲਓ ਅਤੇ ਪੂਰੀ ਵਿਧੀ ਆ ਜਿਹੜੀ ਉਹ ਤੁਸੀਂ ਲਾਸਟ ਤੱਕ ਵੀਡੀਓ 'ਚ ਜੁੜੇ ਰਹਿਣਾ। ਲਸਣ ਇਹ ਛਿੱਲ ਲਿਆ ਹੈਗਾ ਮੈਂ, ਚਾਰ ਕਿਲੋ ਮਿਰਚਾਂ ਜਿਹੜੀਆਂ ਆਪਣੇ ਕੋਲੇ ਬਚੀਆਂ ਅਤੇ ਪਾਈਆ ਜਿਹੜਾ ਮੈਂ ਇਹਦੇ ਵਿੱਚ ਲਸਣ ਲਿਆ ਅਤੇ ਪਾਈਆ ਅਦਰਕ ਲਿਆ। ਜਦੋਂ ਮਿਰਚਾਂ ਕੁਛ ਮਤਲਬ ਨਿਕਲ ਗਈਆਂ ਸੀਗੀਆਂ, ਖਰਾਬ ਨਿਕਲ ਗਈਆਂ ਸੀ ਕੁਛ, ਜਿਵੇਂ ਡੰਡੀਆਂ ਡੁੰਡੀਆਂ ਉਤਰ ਕੇ, ਅਤੇ ਚਾਰ ਕਿਲੋ ਜਿਹੜੀਆਂ ਬਚੀਆਂ। ਜਿਹੜਾ ਅਦਰਕ ਆ ਉਹਨੂੰ ਵੀ ਚੰਗੀ ਤਰ੍ਹਾਂ ਛਿੱਲ ਲੈਣਾ ਅਤੇ ਮੋਟੀਆਂ ਮੋਟੀਆਂ ਫਾੜੀਆਂ ਦੇ ਵਿੱਚ ਆ ਜਿਹੜਾ ਕੱਟ ਲੈਣਾ। ਲਸਣ ਇੱਦਾਂ ਸਾਬਤਾ ਹੀ ਤੁਸੀਂ ਲੈ ਲੈਣਾ। ਇਹ ਮਤਲਬ ਕਦੇ ਇਹ ਜਿਹੜਾ ਖਰਾਬ ਨਹੀਂ ਹੋਊਗਾ, ਖਤਮ ਬੇਸ਼ੱਕ ਹੋ ਜੇ, ਦੋ ਸਾਲ ਪਿਆ ਰਵੇ, ਤਿੰਨ ਸਾਲ ਪਿਆ ਰਵੇ, ਕੋਈ ਮਰਜ਼ੀ ਇਹਨੂੰ ਪਾ ਸਕਦਾ ਅਚਾਰ ਨੂੰ। ਇਹ ਵੀਡੀਓ ਦੇਖ ਕੇ ਬੇਸ਼ੱਕ ਜੈਂਟਸ ਪਾ ਲੈਣ, ਜਿਹਨੂੰ ਬਿਲਕੁਲ ਵੀ ਪਤਾ ਨਹੀਂ ਉਹ ਵੀ ਇਹਨੂੰ ਪਾ ਸਕਦੇ। ਅਚਾਰ ਆ ਜਿਹੜਾ ਇਹ ਬਹੁਤ ਟੇਸਟੀ ਬਣਦਾ, ਬਹੁਤ ਸਵਾਦ ਬਣੇਗਾ। ਅਤੇ ਇਹ ਜਿਹੜਾ ਮਸਾਲਾ ਹੈਗਾ, ਜਿਹੜੀਆਂ ਚੀਜ਼ਾਂ ਲਿਖੀਆਂ ਜਿਵੇਂ ਸੌਂਫ, ਮੇਥੀ, ਰਾਈ ਹੈ ਨਾ, ਇਹ ਤੁਸੀਂ ਸਾਰਾ ਘਰੇ ਵੀ ਇਹਨੂੰ ਪੀਸ ਕੇ ਬਣਾ ਸਕਦੇ ਆ ਅਤੇ ਬਾਜ਼ਾਰ 'ਚੋਂ ਵੀ ਬਣਿਆ ਬਣਾਇਆ ਲਿਆ ਸਕਦੇ ਆ। ਦੋ ਕਿਲੋ ਅਚਾਰ ਲਈ ਇੱਕ ਡੱਬਾ ਮਿਲਦਾ ਹੁੰਦਾ, ਚਾਰ ਕਿਲੋ ਇਸ ਲਈ ਆਪਾਂ ਦੋ ਡੱਬੇ ਆ ਜਿਹੜੇ ਪਾ ਰਹੇ ਹਾਂ। ਇੱਧਰ ਆਪਾਂ ਲਸਣ ਅਤੇ ਅਦਰਕ ਨੂੰ ਜਿਹੜਾ ਪੀਸ ਰਹੇ ਹਾਂ ਮਿਕਸੀ ਦੇ ਵਿੱਚ। ਇਹਨੂੰ ਤੁਸੀਂ ਕੁੰਡੇ ਦੇ ਵਿੱਚ ਕੁੱਟ ਵੀ ਸਕਦੇ ਆ, ਕੁੱਟ ਕੇ ਵੀ ਪਾ ਸਕਦੇ ਆ। ਮੈਂ ਇਹਨੂੰ ਪੀਸ ਰਹੀ ਹਾਂ ਮਿਕਸੀ ਦੇ ਵਿੱਚ ਕਿਉਂਕਿ ਜ਼ਿਆਦਾ ਸਮਾਨ ਸੀ। ਜੇ ਕਿਲੋ ਅਚਾਰ ਦਾ ਤਾਂ ਬਸ ਫਿਰ ਤੁਸੀਂ ਛੋਟਾ ਜਿਹਾ ਇੱਕ ਗੰਢਾ ਅਦਰਕ ਦਾ ਪਾ ਲੈਣਾ ਅਤੇ ਦੋ ਗੰਢੇ ਲਸਣ ਪਾ ਲੈਣੇ, ਜੇ ਕਿਲੋ ਕੁ ਤੁਸੀਂ ਮਿਰਚਾਂ ਪਾ ਰਹੇ ਆ। ਤਾਂ ਉਹ ਦੋਨੋਂ ਚੀਜ਼ਾਂ ਤੁਸੀਂ ਇਕੱਠੀਆਂ ਹੀ ਮਿਕਸ ਕਰ ਲਿਓ, ਇਕੱਠੀਆਂ ਹੀ ਕੁੱਟ ਲਿਓ। ਅਤੇ ਮੇਰੇ ਕੋਲ ਸਮਾਨ ਥੋੜ੍ਹਾ ਜ਼ਿਆਦਾ ਸੀ, ਤਾਂ ਕਰਕੇ ਮੈਂ ਲਸਣ ਅਤੇ ਅਦਰਕ ਆ ਜਿਹੜਾ ਉਹ ਅਲੱਗ-ਅਲੱਗ ਕਰਕੇ ਇਹਨਾਂ ਨੂੰ ਪੀਸ ਰਹੀ ਹਾਂ, ਅਤੇ ਪਰ ਆਪਾਂ ਇਹਨਾਂ ਨੂੰ ਬਾਅਦ 'ਚ ਇੱਕ ਭਾਂਡੇ ਦੇ ਵਿੱਚ ਹੀ ਜਿਹੜਾ ਕੱਢ ਲਾਂਗੇ। ਇਹ ਚਾਰ ਕਿਲੋ ਮਿਰਚਾਂ ਦਾ ਅਚਾਰ ਹੈਗਾ ਅਤੇ ਇਹਦੇ ਵਿੱਚ ਜਿਹੜਾ ਤੇਲ ਆ ਉਹ ਇੱਕ ਲੀਟਰ ਪੂਰਾ ਪਏਗਾ। ਪੂਰਾ ਇੱਕ ਲੀਟਰ ਆਪਾਂ ਤੇਲ ਪਾਵਾਂਗੇ ਚਾਰ ਕਿਲੋ ਦੇ ਵਿੱਚ। ਜੇ ਤੁਸੀਂ ਇੱਕ ਕਿਲੋ ਮਿਰਚਾਂ ਲਈਆਂ ਤਾਂ ਪਾਈਆ ਕੁ ਤੇਲ ਆ ਜਿਹੜਾ ਉਹ ਤੁਸੀਂ ਪਾ ਲੈਣਾ, ਜਿੰਨੇ ਕੁ ਮਤਲਬ ਝੱਸਿਆ ਜਾ ਸਕੇ ਉਹਦੇ ਹਿਸਾਬ ਨਾਲ ਜਿਹੜਾ ਤੇਲ ਆ ਸਰ੍ਹੋਂ ਦਾ ਲੈਣਾ ਹੁੰਦਾ। ਅਤੇ ਇੱਦਾਂ ਨਹੀਂ ਵੀ ਤੁਸੀਂ ਇਹ ਸਰ੍ਹੋਂ ਦਾ ਤੇਲ ਲਿਆ ਅਤੇ ਵਿੱਚ ਮਿਰਚਾਂ ਸੁੱਟਤੀਆਂ, ਕਿਉਂਕਿ ਉਹ ਤਾਂ ਫਿਰ ਤਲੀਆਂ ਮਿਰਚਾਂ ਬਣ ਗਈਆਂ ਹੈ ਨਾ, ਉਹ ਤਾਂ ਦੋ ਤਿੰਨ ਦਿਨਾਂ 'ਚ ਹੀ ਖਰਾਬ ਹੋ ਜਾਣਗੀਆਂ। ਅਤੇ ਇਹਦੇ ਵਿੱਚ ਆਪਾਂ ਇਹ ਜਿਹੜਾ ਬਣਾ ਕੇ ਰੱਖਿਆ ਲਸਣ ਅਦਰਕ, ਜਦੋਂ ਇਹ ਗਰਮ ਹੋਊਗਾ ਪੂਰਾ, ਉਹ ਇਹਦੇ ਵਿੱਚ ਪਾ ਦੇਣਾ। ਇੱਦਾਂ ਮਤਲਬ ਇਹ ਭੁੱਜ ਜੂਗਾ ਬਿਲਕੁਲ। ਇਹ ਥੋੜ੍ਹਾ ਜਿਹਾ ਇਹ ਤੋਂ ਦੂਰ ਵੀ ਰਹਿਣਾ ਕਿਉਂਕਿ ਤੇਲ ਪੂਰੀ ਤਰ੍ਹਾਂ ਗਰਮ ਹੁੰਦਾ। ਜਾਂ ਤੁਸੀਂ ਇਹਨੂੰ ਕਲਕਾ ਕੇ ਇੱਕ ਵਾਰੀ ਬੰਦ ਕਰ ਦੇਣਾ ਅਤੇ ਜਾਂ ਥੋੜ੍ਹਾ ਜਿਹਾ ਇਹ ਤੋਂ ਦੂਰ ਰਹਿਣਾ। ਹੁਣ ਇਹ ਜਿਹੜੇ ਮਸਾਲੇ ਦੇ ਦੋ ਡੱਬੇ ਆਪਾਂ ਲਏ ਆ ਪੰਸਾਰੀ ਤੋਂ, ਆਰਾਮ ਨਾਲ ਇਹ ਸੱਤਰ ਕੁ ਰੁਪਏ ਦੀ ਡੱਬੀ ਹੈ ਜਿਹੜੀ ਆਪਾਂ ਨੂੰ ਮਿਲ ਜਾਂਦੀ ਹੈ। ਜਾਂ ਤੁਸੀਂ ਸੌ ਸੌ ਗ੍ਰਾਮ ਲੈ ਕੇ ਜਿਹੜਾ ਤੁਹਾਨੂੰ ਸਮਾਨ ਦੱਸਿਆ ਉਹ ਤੁਸੀਂ ਘਰੇ ਪੀਸ ਕੇ ਮਸਾਲਾ ਜਿਹੜਾ ਖੁਦ ਤਿਆਰ ਕਰ ਲਓ। ਨਹੀਂ ਬਸ ਇੱਕ ਡੱਬੀ ਲੈ ਆਓ, ਦੋ ਕਿਲੋ ਦੀ ਹੁੰਦੀ ਹੈ। ਦੋ ਪੰਸਾਰੀ ਨੂੰ ਇਹ ਦੱਸਣਾ ਹੁੰਦਾ ਵੀ ਆਪਾਂ ਕਿੰਨੇ ਕਿਲੋ ਅਚਾਰ ਪਾਉਣਾ, ਉਸ ਹਿਸਾਬ ਨਾਲ ਆਪਾਂ ਨੂੰ ਇਹ ਮਸਾਲਾ ਮਿਲ ਜਾਂਦਾ। ਅਤੇ ਉਹ ਤੁਸੀਂ ਇਹ ਜਿਹੜਾ ਆਪਾਂ ਤੇਲ ਆ ਅਦਰਕ ਅਤੇ ਲਸਣ ਵਾਲਾ, ਉਹਦੇ ਵਿੱਚ ਇਹ ਮਸਾਲੇ ਦੀਆਂ ਡੱਬੀਆਂ ਜਿਹੜੀਆਂ ਉਹ ਦੋਨੋਂ ਮੈਂ ਪਾਤੀਆਂ, ਕਿਉਂਕਿ ਆਪਣਾ ਚਾਰ ਕਿਲੋ ਜਿਹੜਾ ਅਚਾਰ ਹੈਗਾ ਇਹ ਮਿਰਚਾਂ ਦਾ, ਇਹ ਦੋਨੋਂ ਡੱਬੀਆਂ ਮੈਂ ਪਾਤੀਆਂ। ਅਤੇ ਨਮਕ ਆ ਜਿਹੜਾ ਉਹ ਅਲੱਗ ਤੋਂ ਪਾ ਲੈਣਾ, ਕਿਉਂਕਿ ਮਿਰਚਾਂ ਜ਼ਿਆਦਾ ਕੌੜੀਆਂ ਹੁੰਦੀਆਂ ਅਤੇ ਜਿਹੜਾ ਮਸਾਲੇ 'ਚ ਨਮਕ ਹੁੰਦਾ ਉਹ ਨੋਰਮਲ ਜਿਹਾ ਹੁੰਦਾ। ਇਹਦੇ ਵਿੱਚ ਮੈਂ ਦੋ ਢੱਕਣ ਹੀ ਭਰ ਕੇ ਪਾਇਆ। ਸਵਾਦ ਅਨੁਸਾਰ ਜਿਹੜਾ ਨਮਕ ਤੁਸੀਂ ਪਾ ਸਕਦੇ ਆ। ਜਿਵੇਂ ਹੁਣ ਕਿਲੋ ਮਿਰਚਾਂ ਦਾ ਦੋ ਚਮਚੇ ਜਿਹੜਾ ਨਮਕ ਉਹ ਬਹੁਤ ਹੈ। ਜੇ ਕਿਲੋ ਕੁ ਅਚਾਰ ਤੁਸੀਂ ਪਾ ਰਹੇ ਆ, ਜੇ ਦੋ ਕਿਲੋ ਦਾ ਚਾਰ ਚਮਚੇ ਜਿਹੜੇ ਨਮਕ ਦੇ ਪਾ ਲਓ। ਅਤੇ ਇੱਦਾਂ ਇਹਨੂੰ ਚੰਗੀ ਤਰ੍ਹਾਂ ਮਤਲਬ ਮਿਕਸ ਕਰ ਲੈਣਾ ਤੇਲ ਦੇ ਵਿੱਚ, ਜਿਵੇਂ ਲਸਣ, ਅਦਰਕ, ਮਸਾਲਾ, ਨਮਕ, ਸਾਰਾ ਕੁਛ ਇੱਦਾਂ ਇਹਨੂੰ ਬਿਲਕੁਲ ਰਲਾ ਲੈਣਾ ਵੀ ਅਲੱਗ-ਅਲੱਗ ਜਿਹੀ ਨਾ ਹੀ ਰਹੇ। ਅਤੇ ਹੁਣ ਆਪਾਂ ਜਿਹੜੀਆਂ ਅੱਧੀਆਂ ਮਿਰਚਾਂ, ਕਿਉਂਕਿ ਆਪਣੇ ਕੋਲ ਪਰਾਤ ਆ ਜਿਹੜੀ ਉਹ ਛੋਟੀ, ਅੱਧੀਆਂ ਮਿਰਚਾਂ ਆਪਾਂ ਕੇਰਾਂ ਲੈ ਲਾਂਗੇ ਅਤੇ ਅੱਧੀਆਂ ਮਿਰਚਾਂ ਇੱਕ ਵਾਰੀ ਲੈ ਲਾਂਗੇ। ਮੇਰੇ ਨਾਲ ਮੇਰੇ ਮੰਮੀ ਆ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ ਪੇਜ ਨੂੰ, YouTube ਨੂੰ ਫੋਲੋ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਆ ਜਿਹੜਾ ਉਹ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਜਿਹੜੇ ਕੋਈ ਅੰਬ ਦਾ ਅਚਾਰ ਜਾਂ ਮਿੱਠੇ ਨਿੰਬੂ ਦਾ ਅਚਾਰ ਵੀ ਪਾਉਣਾ ਚਾਹੁੰਦੇ ਆ ਤਾਂ ਉਹਦੀਆਂ ਵੀਡੀਓ ਵੀ ਆਪਣੇ ਪੇਜ 'ਤੇ, ਚੈਨਲ 'ਤੇ ਹੈਗੀਆਂ, ਤਾਂ ਉਹ ਵੀ ਤੁਸੀਂ ਸਿੱਖ ਸਕਦੇ ਹੋ ਅਚਾਰ ਪਾਉਣਾ।
ਹੁਣ ਇਹ ਅੱਧਾ ਮਸਾਲਾ ਆਪਾਂ ਅਤੇ ਅੱਧੀਆਂ ਮਿਰਚਾਂ ਕੇਰਾਂ ਪਾ ਕੇ ਇੱਦਾਂ ਚੰਗੀ ਤਰ੍ਹਾਂ ਜਿਵੇਂ <laughs> ਪੱਠੇ ਰਲਾਉਣੇ ਹੁੰਦੇ ਆ, ਉਵੇਂ ਇਹਨੂੰ ਮਿਕਸ ਕਰ ਲੈਣਾ। ਮਾੜਾ ਮੋਟਾ ਪੋਪਲ ਪੋਪਲ ਜਿਹਾ ਕੰਮ ਨਹੀਂ ਕਰਨਾ, ਬਿਲਕੁਲ ਚੰਗੀ ਤਰ੍ਹਾਂ ਇਹਨੂੰ ਐਂ ਝੱਸਣਾ ਹੈਗਾ। ਇਹ ਇਹ ਪੂਰੀ ਚੰਗੀ ਤਰ੍ਹਾਂ ਅੱਧਾ ਮਸਾਲਾ ਪਾਇਆ ਅਤੇ ਅੱਧੀਆਂ ਆਪਾਂ ਕੇਰਾਂ ਮਿਰਚਾਂ ਲੈ ਲਈਆਂ ਅਤੇ ਅੱਧੀਆਂ ਕੇਰਾਂ ਲੈ ਲਈਆਂ। ਬਿਲਕੁਲ ਕਦੇ ਵੀ ਇਹ ਖਰਾਬ ਆ ਜਿਹੜਾ ਇਸ ਵਿਧੀ ਨਾਲ ਤੁਹਾਡਾ ਅਚਾਰ ਆ ਜਿਹੜਾ ਨਹੀਂ ਹੋਏਗਾ। ਅਤੇ ਹੁਣ ਇਹ ਆਪਾਂ ਵੱਡੇ ਇਹਦੇ ਪੀਪੇ ਦੇ ਵਿੱਚ ਆ ਜਿਹੜਾ ਅਚਾਰ ਪਾ ਰਹੇ ਹਾਂ ਅਤੇ ਮਸਾਲਾ ਚੰਗੀ ਤਰ੍ਹਾਂ ਆਪਾਂ ਝੱਸ ਲਿਆ ਅਤੇ ਇਹ ਬਸ ਹਫ਼ਤੇ ਕੁ ਦੇ ਵਿੱਚ ਆ ਜਿਹੜਾ ਤਿਆਰ ਹੋ ਜਾਂਦਾ। ਚੰਗੀ ਤਰ੍ਹਾਂ ਤੁਸੀਂ ਖੇਤ ਬੰਨ੍ਹ ਲਓ, ਬੇਸ਼ੱਕ ਘਰੇ ਖਾ ਲਓ। ਖੇਤ ਬੰਨੇ ਵੀ ਹੁਣ ਬੰਨ੍ਹਣਾ ਹੀ ਪੈਂਦਾ ਹੈ ਨਾ, ਜਦੋਂ ਰੋਟੀ ਆਉਂਦੀ ਹੈ ਖੇਤ ਤਾਂ ਫਿਰ ਇਕੱਠਾ ਜਿਵੇਂ ਆਪਾਂ ਅਚਾਰ ਪਾ ਕੇ ਰੱਖਦੇ ਹਾਂ। ਅਤੇ ਇਹਨੂੰ ਬੇਸ਼ੱਕ ਤੁਸੀਂ ਘਰੇ ਖਾਓ, ਪਰੌਂਠੇ ਨਾਲ ਖਾਓ, ਟਿਫਨ 'ਚ ਭੇਜੋ, ਬਹੁਤ ਇਹ ਜਿਹੜਾ ਟੇਸਟੀ ਬਣੂਗਾ। ਵੀਡੀਓ ਨੂੰ ਲਾਈਕ ਕਰ ਦਿਓ ਕਿਉਂਕਿ ਮੰਮੀ ਕਹਿ ਰਹੇ ਆ, ਮੰਮੀ ਦੇ ਬਹੁਤ ਹੱਥ ਮੱਚ ਰਹੇ ਸੀ ਕਿਉਂਕਿ ਇਹ ਮਿਰਚਾਂ ਥੋੜ੍ਹੀਆਂ ਕੌੜੀਆਂ ਸੀਗੀਆਂ ਅਤੇ ਬਹੁਤ ਹੀ ਟੇਸਟੀ ਜਿਹੜਾ ਅਚਾਰ ਉਹ ਬਣੂਗਾ। ਅਤੇ ਇਸ ਵਿਧੀ ਨਾਲ ਤੁਸੀਂ ਵੀ ਜਿਹੜਾ ਅਚਾਰ ਆ ਪਾ ਸਕਦੇ ਆ, ਸਾਲੋਂ ਸਾਲ ਜਿੰਨਾ ਟਾਈਮ ਵੀ ਪਿਆ ਰਵੇ ਕਦੇ ਖਰਾਬ ਨਹੀਂ ਹੋਏਗਾ। ਮੈਂ ਵੀਰਪਾਲ ਕੌਰ ਸੇਖੋਂ ਜੈਤੋ। ਜਿਨ੍ਹਾਂ ਨੇ ਹਜੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਆ ਜਿਹੜਾ ਕਰ ਦਿਓ। ਸਾਰੇ ਤਰ੍ਹਾਂ ਦੇ ਅਚਾਰ ਦੀ ਵਿਧੀ ਹੈ ਤੁਸੀਂ ਸਾਡੇ ਪੇਜ ਤੇ ਜਿਹੜਾ ਸਿੱਖ ਸਕਦੇ ਆ। ਵੀਡੀਓ ਨੂੰ ਸੇਵ ਕਰਕੇ ਰੱਖ ਲਿਓ ਤਾਂ ਕਿ ਜਦੋਂ ਵੀ ਤੁਸੀਂ ਅਚਾਰ ਪਾਉਣਾ ਹੋਵੇ ਤਾਂ ਇਹ ਵੀਡੀਓ ਜਿਹੜੀ ਤੁਸੀਂ ਦੇਖ ਕੇ ਅਚਾਰ ਪਾ ਸਕੋ। ਬਹੁਤ ਟੇਸਟੀ ਜਿਹੜਾ ਇਹ ਅਚਾਰ ਆ ਇਹ ਬਣੇਗਾ, ਬਹੁਤ ਟੇਸਟੀ। ਬਾਕੀ ਬਣਾ ਕੇ ਦੇਖ ਲਿਓ। Thank you, thank you for watching ਜਿਨ੍ਹਾਂ ਨੇ ਲਾਸਟ ਤੱਕ ਵੇਖਿਆ।